ਅਰਜੀ ਐਪਲੀਕੇਸ਼ਨ ਸੁਣਾਵਾਂ। ਓ ਮਾਈ ਮਾਸਟਰ ਕਮ ਕਮ ਕਮ, ਗੋਡੇ ਗੋਡੇ ਵਾਟਰ ਮੀਂਹ ਛਮ ਛਮ, ਵਨ ਪੈਰ ਫਿਸਲਾ ਫੋਰ ਦੀ ਦੜਮ, ਇਸ ਲਈ ਫੇਥਫੁਲੀ can not ਕਮ।
ਹੂੰ। ਹੂੰ ਹੂੰ।
ਇੱਕ ਸਿੱਕ ਲੀਵ ਕੀ ਅਰਜੀ ਸੁਣਾਵਾਂ ਥਾਰੇ ਅੱਗੇ। ਓ ਮਾਈ ਮੈਡਮ ਦੁਖੇ ਮੇਰੀ ਜੀਭ, ਹੂੰ ਸੋ ਮੈਂ ਪੂਰਾ ਦੁਖੀ ਥਾਰੇ ਅੱਗਾ ਈਬ, so I can not come to school, kindly please give me sick leave.
ਹੂੰ। ਹੂੰ।
ਇੱਕ ਕਵਿਤਾ ਸੁਣਾਵਾਂ ਥਾਰੇ ਅੱਗੇ, ਚੂਹੇ ਕਾ ਸਕੂਲ।
ਹੂੰ।
ਚੂਹਾ ਅੱਜ ਸਕੂਲੇ ਚੱਲਿਆ ਚਿੱਟੀ ਨਿੱਕਰ ਪਾ ਕੇ, ਮੋਢੇ ਉੱਤੇ ਬੈਗ ਟੰਗਿਆ ਤੁਰਿਆ ਪੂਛ ਹਿਲਾ ਕੇ, ਗੇਟ ਦੇ ਉੱਤੇ ਬਿੱਲੀ ਦੇਖੀ ਜੀਭ ਬੁੱਲਾਂ ਤੇ ਫੇਰੇ, ਛਾਲ ਮਾਰ ਕੇ ਖੱਡ 'ਚ ਵੜਿਆ ਮਾਰਿਆ ਬੈਗ ਵਗਾ ਕੇ।
ਹੂੰ। ਹੂੰ।
ਇੱਕ ਸੁਣਾਵਾਂ ਡੱਡੂ ਦਾ ਵਿਆਹ। ਹੋਇਆ ਡੱਡੂ ਦਾ ਵਿਆਹ, ਉਹਨੂੰ ਗੋਡੇ ਗੋਡੇ ਚਾਅ, ਉਹਨੇ ਸਭ ਨੂੰ ਬੁਲਾਇਆ, ਬੁੱਕ ਪੈਲਸ ਕਰਾਇਆ, ਆਰਕੈਸਟਰਾ ਮੰਗਾਏ, ਸੋਹਣੇ ਖਾਣੇ ਸਜਵਾਏ, ਸਾਰੇ ਕਹਿਣ ਸਰ ਸਰ, ਡੱਡੂ ਕਹੇ ਟਰ ਟਰ। ਅੱਛਾ ਜੀ, ਇੱਕ ਮੇਰੀ ਕਿਤਾਬ ਨੂੰ।